ਦੋਸਤੋ, ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਇਹ ਲੋਕ ਆ ਜਿਹੜੇ ਘਰ ਘਰ ਜਾ ਕੇ ਵੋਟਰਾਂ ਕੋਲ ਵੋਟਾਂ ਮੰਗਦੇ ਆ। ਵੱਡੇ ਲੀਡਰ ਤਾਂ ਮੀਟਿੰਗਾਂ, ਰੈਲੀਆਂ ਤੱਕ ਹੀ ਸੀਮਿਤ ਨੇ। ਤੇ ਆਓ, ਆਮ ਆਦਮੀ ਪਾਰਟੀ ਦੇ ਇਹ ਵਰਕਰ ਬਿਲਗਾ ਵਿੱਚ ਡੋਰ ਟੂ ਡੋਰ ਕਰਦੇ ਸਮੇਂ ਇਹਨਾਂ ਤੋਂ ਪੁੱਛਿਆ ਗਿਆ ਹੈ ਕਿ ਉਹ ਬਿਲਗੇ ਵਿੱਚ ਲੋਕਾਂ ਕੋਲੋਂ ਵੋਟ ਮੰਗਣ ਸਮੇਂ ਤੁਹਾਡੇ ਕੋਲ ਕੀ ਆਧਾਰ ਹੈ, ਕਿਸ ਆਧਾਰ ਤੇ ਤੁਸੀਂ ਵੋਟ ਮੰਗਦੇ ਹੋ? ਇਹਨਾਂ ਪਾਰਟੀ ਵਰਕਰਾਂ ਨੇ ਕੀ ਕਿਹਾ, ਆਓ ਸਾਰਿਆਂ ਤੋਂ ਪਹਿਲਾਂ ਗੱਲ ਕਰਦੇ ਹਾਂ ਸਤਨਾਮ ਸਿੰਘ ਕਲੇਰ ਨੇ ਇਸ ਬਾਰੇ ਕੀ ਕਿਹਾ, ਜਿਹੜੇ ਅਜੇ ਹੁਣੇ-ਹੁਣੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਆਓ ਜਾਣਦੇ ਹਾਂ ਉਹਨਾਂ ਤੋਂ ਕਿ ਉਹਨਾਂ ਨੇ ਬਿਲਗੇ ਦੇ ਵਿੱਚ ਵੋਟਰਾਂ ਨੂੰ ਕੀ ਭਰੋਸਾ ਦਿੱਤਾ, ਵੋਟਰਾਂ ਨੇ ਉਹਨਾਂ ਕੋਲੋਂ ਕੀ ਕੀ ਆਪਣੀ ਮੰਗ ਰੱਖੀ ਹੈ। ਆਓ ਸੁਣਦੇ ਹਾਂ ਇਹਨਾਂ ਵਰਕਰਾਂ ਤੋਂ ਕੀ ਕਹਿਣਾ ਇਹਨਾਂ ਦਾ। ਸਾਹਿਬ, ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹੀ ਸਾਰੇ ਘਰ ਘਰ ਜਾ ਕੇ ਕਿਹਾ ਕਿ ਅਸੀਂ ਕੰਮ ਦੇਖ ਕੇ ਬੀਬੀ ਜੀ ਦਾ ਆਮ ਆਦਮੀ ਪਾਰਟੀ ਦਾ ਵੋਟ ਮੰਗੀ ਆ। ਲਾਰੇ ਲੱਪੇ ਸਾਡਾ ਕੋਈ ਕੰਮ ਨਹੀਂ, ਨਾ ਪਾਰਟੀ ਦਾ ਕੋਈ ਏਜੰਡਾ ਲਾਰਿਆਂ ਵਾਲਾ ਹੈਗਾ ਆ। ਵਿਕਾਸ ਦੇ ਨਾਂ ਤੇ ਅਸੀਂ ਵੋਟ ਮੰਗੀ ਹੈ।
ਵਿਕਾਸ ਦੇ ਵਿੱਚ ਉਚੇਚੇ ਕੰਮ ਕਿਹੜੇ ਕਿਹੜੇ ਗਿਣਾ ਰਹੇ ਲੋਕਾਂ ਨੂੰ?
ਹਾਂ, ਜਿਵੇਂ ਕਿ ਇੱਥੇ ਸੀਵਰੇਜ ਪੈ ਗਿਆ, ਜਿਹੜਾ ਕਿ ਪਿਛਲੇ ਸੱਤਰ ਸਾਲ ਤੋਂ ਕਿਸੇ ਨੇ ਇੱਧਰ ਧਿਆਨ ਨਹੀਂ ਸੀ ਦਿੱਤਾ, ਔਰ ਐਜੂਕੇਸ਼ਨ ਦਾ ਵੀ ਕੈਂਪ ਲੱਗਾ, ਬੀਬੀ ਆਪ ਉੱਥੇ ਉਹਨਾਂ ਦੀ ਕੁਕਿੰਗ ਵਾਸਤੇ ਦੇਖ ਕੇ ਗਏ ਆ, ਅਤੇ ਹੋਰ ਜਿਹੜਾ ਮੈਡੀਕਲ ਇੱਥੇ ਕਲੀਨਿਕਸ, ਮੁਹੱਲਾ ਕਲੀਨਿਕ ਖੋਲ੍ਹੀਆਂ ਗਈਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੀ ਲੀਡਰਸ਼ਿਪ ਦਾ।
ਲੋਕਾਂ ਵੱਲੋਂ ਕੀ ਹੁੰਗਾਰਾ?
ਲੋਕ ਬਹੁਤ ਖੁਸ਼ ਆ ਔਰ ਲੋਕਾਂ ਨੇ ਪੂਰਾ ਉਤਸ਼ਾਹ ਦੇ ਨਾਲ ਬਹੁਤ ਸਾਰੇ ਥਾਂ ਤੇ ਸਾਨੂੰ ਬਾਹਰ ਕੇ ਠੰਡਾ ਵੀ ਪਿਲਾਇਆ ਗਿਆ, ਔਰ ਲੋਕ ਕਹਿੰਦੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਔਰ ਅਸੀਂ ਪਾਰਟੀ ਦੇ ਲੀਡਰਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਬੈਂਕ ਵਾਲੇ ਇੰਨਾ ਧਿਆਨ ਦੇ ਰਹੇ ਆ।
ਮਾਸਟਰ ਜੋਗਿੰਦਰ ਸਿੰਘ ਜੀ, ਅਹ ਲੋਕਾਂ ਵੱਲੋਂ ਕੋਈ ਮੰਗ ਵੀ ਕੀਤੀ ਗਈ ਜਾਂ ਕੋਈ ਜਿਹੜੀ ਕੋਈ ਕਮੀ ਪੇਸ਼ੀ ਹੁਣ ਤੱਕ ਸਰਕਾਰ ਦੀ ਕੋਈ ਗੱਲ ਹੋਈ?
ਜੀ, ਪਿੰਡ 'ਚ ਘੁੰਮਣ ਤੇ ਪਤਾ ਲੱਗਿਆ ਵੀ ਪਹਿਲੀ ਸਰਕਾਰ ਨਾਲੋਂ ਤਾਂ ਕਾਫੀ ਫਰਕ ਆ, ਪਰ ਕਈ ਚੀਜ਼ਾਂ ਜਿਹੜੀਆਂ ਅਜੇ ਵੀ, ਜਿਵੇਂ ਛੋਟੇ ਛੋਟੇ ਘਰਾਂ ਦੇ ਵਿੱਚ ਬਾਲੇ ਵਾਲੇ ਮਕਾਨ, ਖਾਸ ਕਰਕੇ ਬਾਲਿਆਂ ਵਾਲੇ ਮਕਾਨ ਹੈ, ਔਰ ਲਗਭਗ ਉਹਨਾਂ ਦੀ ਹਲਾ- ਹਾਲਤ ਇੰਨੀ ਖਸਤਾ ਆ ਕਿ ਦੇਖਣ ਤੇ ਬੜਾ ਬੰਦਾ ਫ- ਹੈਰਾਨ ਹੁੰਦਾ ਕਿ ਇੰਨੇ ਸਾਲਾਂ ਦੇ ਵਿੱਚ ਅ, ਉਹਨਾਂ ਦੀਆਂ ਛੱਤਾਂ ਹੀ ਨਹੀਂ ਬਦਲੀਆਂ ਗਈਆਂ। ਦੂਸਰਾ, ਨੀਲੇ ਕਾਰਡਾਂ ਬਾਰੇ ਲੋਕਾਂ 'ਚ ਬਹੁਤ ਮੰਗ ਆ ਕਿਉਂਕਿ ਬੰਦ ਨੇ। ਇਸ ਤੋਂ ਇਲਾਵਾ ਜਿਹੜੇ ਕੰਮ ਕੀਤੇ ਗਏ ਦੋ ਸਾਲਾਂ ਦੇ ਵਿੱਚ, ਉਸ ਦੇ ਲਈ ਬਹੁਤ ਸਾਰੇ ਲੋਕਾਂ ਨੇ ਸਾਡਾ, ਜਿੱਥੇ ਅਸੀਂ ਡੋਰ ਟੂ ਡੋਰ ਜਾਂਦੇ ਆ, ਸ਼ਲਾਘਾ ਕੀਤੀ ਆ, ਖਾਸ ਕਰਕੇ ਬੀਬੀ ਮਾਨ ਦੀ। ਔਰ ਜੋ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਕਈ ਅਜਿਹੇ ਕੰਮ ਕੀਤੇ ਆ, ਜਿਵੇਂ ਐਮਐਲਏਸ ਦੀ ਇੱਕ ਪੈਨਸ਼ਨ ਕੀਤੀ। ਉਸ ਤੋਂ ਇਲਾਵਾ ਨੌਕਰੀਆਂ ਵਿੱਚ ਲਗਭਗ ਬਾਕੀ ਸਰਕਾਰਾਂ ਨਾਲੋਂ ਦੋ ਸਾਲਾਂ 'ਚ ਹੀ ਉਹਨਾਂ ਦੇ ਵੀਹ ਸਾਲਾਂ 'ਚ ਦੀਆਂ ਨੌਕਰੀਆਂ ਦੇ ਦਿੱਤੀਆਂ। ਇਸ ਤੋਂ ਬਿਨਾਂ ਬਿਲਗੇ ਪਿੰਡ ਨੂੰ ਖਾਸ ਕਰਕੇ ਇੱਕ ਵਧੀਆ ਲਾਇਬ੍ਰੇਰੀ ਔਰ ਉਸ ਤੋਂ ਬਿਨਾਂ ਜਿਹੜਾ ਸਾਡਾ ਵੱਡਾ ਛੱਪੜਾਂ ਦਾ ਗੰਦਗੀ ਸੀ, ਕਿਸੇ ਨੇ ਅਜੇ ਤੱਕ ਧਿਆਨ ਨਹੀਂ ਦਿੱਤਾ। ਸਾਡੀ ਅਪੀਲ ਕਰਨ ਦੇ ਉੱਤੇ ਬੀਬੀ ਜੀ ਨੇ ਆਪਣੇ ਵੱਲੋਂ ਬਹੁਤ ਸਾਰਾ ਫੰਡ ਲਿਆ ਕੇ ਇੱਥੇ ਲਗਾਇਆ, ਜਿੱਥੇ ਲੋਕ ਉਹਨਾਂ ਦੀ ਸ਼ਲਾਘਾ ਵੀ ਕਰਦੇ ਆ ਔਰ ਸਾਡੇ ਨਾਲ ਹਾਂ ਪੱਖੀ ਹੁੰਗਾਰਾ ਭਰਿਆ।
ਹਾਂਜੀ ਭੁਪਿੰਦਰ ਸਿੰਘ ਜੀ।
ਹਾਂਜੀ, ਅਸੀਂ ਜੀ ਲਗਾਤਾਰ ਅੱਜ ਬਾਰਾਂ ਕੁ ਦਿਨ ਹੋ ਚੱਲੇ ਸਾਨੂੰ ਡੋਰ ਟੂ ਡੋਰ ਕਰਦਿਆਂ ਨੂੰ। ਲਗਭਗ ਸਾਡਾ ਬਿਲਗਾ ਜਿਹੜਾ ਕੰਪਲੀਟ ਹੋਣ ਤੇ ਜਾ ਰਿਹਾ। ਮੇਰਾ ਖਿਆਲ ਹੈ ਵੀ ਅੱਜ ਨਹੀਂ ਤਾਂ ਕੱਲ੍ਹ ਨੂੰ ਸਾਰਾ ਇਹ ਕੰਪਲੀਟ ਹੋ ਜਾਣਾ ਔਰ ਲੋਕਾਂ ਵੱਲੋਂ ਹੁੰਗਾਰਾ ਆ ਬਹੁਤ ਵਧੀਆ, ਜਿਹੜਾ ਕਿ ਸਾਡੀ ਸਤਿਕਾਰਯੋਗ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ ਜਿਹੜੇ ਦੋ ਸਾਲਾਂ 'ਚ ਬਿਲਗੇ ਲਈ ਚਾਲੀ ਪੰਤਾਲੀ ਕਰੋੜ ਰੁਪਈਆ ਲਿਆਂਦਾ, ਤੇ ਉਹਦੇ ਵਿੱਚ ਇਹੀ ਆ ਵੀ ਪਿਛਲੇ ਪੰਜਾਹ ਸਾਲ ਦੀ ਉਮਰ ਮੇਰੀ ਹੋ ਗਈ ਵੀ ਅਸੀਂ ਨਹੀਂ ਦੇਖਿਆ ਵੀ ਕਿਸੇ ਵੀ ਐਮਐਲਏ ਨੇ ਇੰਨਾ ਕੰਮ ਕੀਤਾ ਹੋਊਗਾ। ਔਰ ਉਹਦੇ ਵਿੱਚ ਜਿਹੜੀਆਂ ਲਾਈਟਾਂ ਆ, ਉਹਦਾ ਕੰਮ ਕੀਤਾ ਗਿਆ, ਕੈਮਰਿਆਂ ਦਾ ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ ਆ ਉਹ ਛੱਪੜਾਂ ਦਾ। ਜਦੋਂ ਪਿੱਛੇ ਕਿਸੇ ਨਾਲ ਗੱਲ ਕਰਦੇ ਤੇ ਉਹ ਕਹਿੰਦੇ ਛੱਪੜਾਂ ਦਾ ਕੋਈ ਹੱਲ ਹੀ ਹੈ ਨਹੀਂ, ਕੀ ਕਰ ਲਈਏ ਇਹਨਾਂ ਨੂੰ। ਪਰ ਉਹਨਾਂ ਨੇ ਇਹ ਜਿਹੜਾ ਸੀਵਰੇਜ ਆ, ਅੱਠ ਦੇ ਅੱਠ ਹੀ ਛੱਪੜ ਖਤਮ ਕਰਨ ਦੇ ਕਿਨਾਰੇ ਤੇ ਆ ਔਰ ਉਹਨਾਂ ਦਾ ਜਿਹੜਾ ਇੱਕੋ ਜਗ੍ਹਾ ਤੇ ਉਹ ਪਾਣੀ ਜਾ ਰਿਹਾ, ਇਹਦੇ ਵਿੱਚ ਲੋਕੀ ਵੀ ਬਹੁਤ ਖੁਸ਼ ਆ। ਔਰ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਦੇ ਨਾਂ ਤੇ ਅਸੀਂ ਜਿਹੜੀ ਆ ਵੋਟ ਮੰਗ ਰਹੇ ਆ ਵੀ ਉਹਨਾਂ ਨੇ ਜਿੰਨਾ ਦੋ ਸਾਲਾਂ 'ਚ ਕੰਮ ਕੀਤਾ, ਉਹਦਾ ਧੰਨਵਾਦ ਆਪਾਂ ਵੋਟ ਦੇ ਰਾਹੀਂ ਕਰ ਸਕਦੇ।
ਕਲੇਰ ਸਾਹਿਬ, ਅਹ ਬੜਾ ਵੱਡਾ ਇਸ ਵਾਰ ਕੰਪੀਟੀਸ਼ਨ ਹੈ, ਹਰੇਕ ਪਾਰਟੀ ਜਿਹੜੀ ਇਕੱਲੀ ਇਕੱਲੀ ਚੋਣ ਲੜ ਰਹੀ ਆ। ਇਸ ਵਾਰ ਅਹ, ਬਿਲਗੇ ਵਿੱਚ ਇਹ ਜਿਹੜਾ ਕੰਪੀਟੀਸ਼ਨ ਆ, ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਅਹ, ਕਿਹੜੀ ਪਾਰਟੀ ਜਿਹੜੀ ਆ ਅਹ, ਅੱਗੇ ਆਊਗੀ? ਇਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਅਸੀਂ ਬਿਲਗੇ ਵਿੱਚ ਘਰ ਘਰ ਜਾ ਕੇ ਦੇਖਿਆ, ਅਸੀਂ ਸੱਥਾਂ ਵਿੱਚ ਵੀ ਗੱਲਾਂ ਸੁਣੀਆਂ ਤੇ ਆਪ ਵੀ ਕੀਤੀਆਂ। ਕਲੀਅਰਲੀ ਮੈਂ ਮੈਡਮ ਜੀ ਨੂੰ ਵਿਸ਼ਵਾਸ ਦਿਵਾਉਂਦਾ ਕਿ ਬਹੁਤ ਵੱਡੀ ਲੀਡ ਨਾਲ ਅਸੀਂ ਉਹਨਾਂ ਨੂੰ ਬਿਲਗੇ ਵਿੱਚੋਂ ਜਿਤਾਵਾਂਗੇ।
ਠੀਕ ਹੈ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।